ਨੰਬਰ ਆਏ ਨੇ।
ਤੂੰ ਤਾਂ ਸਾਰਾ ਦਿਨ ਪੜ੍ਹਦੀ ਹੀ ਰਹਿੰਦੀ ਹੈ, ਕਦੇ ਸੋਸ਼ਲ ਮੀਡੀਆ ਵੀ ਯੂਜ਼ ਕਰ ਲਿਆ ਕਰ।
ਨਹੀਂ, ਮੈਂ ਫੋਨ ਨਹੀਂ ਚਲਾਉਣਾ ਚਾਹੁੰਦੀ, ਮੈਂ ਪੜ੍ਹਨਾ ਚਾਹੁੰਦੀ।
ਚੱਲ ਤੂੰ ਪੜ੍ਹ ਲੈ, ਤੂੰ ਤਾਂ ਸਾਰਾ ਦਿਨ ਪੜ੍ਹਦੀ ਰਹਿੰਦੀ ਹੈ। ਚਲੋ ਆਪਾਂ ਗਗਨ ਦੀ ਵਾਇਰਲ ਕਰਦੇ ਹਾਂ ਵੀਡੀਓਜ਼ ਪ੍ਰੋਨ ਐਪਸ ਦੇ ਦੁਆਰਾ।
ਚਲੋ ਇਸ ਦਾ ਇੰਸਟਾਗ੍ਰਾਮ ਉੱਤੇ ਫੇਕ ਅਕਾਊਂਟ ਮੈਂ ਬਣਾਉਂਦੀ ਹਾਂ।
ਅਤੇ ਇਸ ਦੀਆਂ ਫੋਟੋਜ਼ ਤੇ ਵੀਡੀਓਜ਼ ਮੈਂ ਅਪਲੋਡ ਕਰਦੀ ਹਾਂ।
ਸਾਰੇ ਗਰੁੱਪ ਵਿੱਚ ਇਹਨਾਂ ਨੂੰ ਸ਼ੇਅਰ ਕਰ ਦੇਵੋ। ਚਲੋ, ਹੋ ਗਿਆ।
ਤੁਸੀਂ ਅੱਜ ਬਹੁਤ ਖੁਸ਼ ਲੱਗ ਰਹੇ ਹੋ।
ਆਹ ਦੇਖ, ਤੇਰੀਆਂ ਹੀ ਵੀਡੀਓਜ਼ ਨੇ, ਤੂੰ ਹੀ ਆ ਇਹ।
ਨਹੀਂ, ਮੈਂ ਨਹੀਂ ਹੋ ਸਕਦੀ।
ਇਹ ਤੂੰ ਹੀ ਹੈ।
ਇਹ ਮੇਰੀ ਵੀਡੀਓਜ਼ ਨਹੀਂ ਹੋ ਸਕਦੀਆਂ। ਮੈਨੂੰ ਮਾਰ ਲੈਣ ਦੇ, ਮੈਂ ਜੀਣਾ ਨਹੀਂ ਚਾਹੁੰਦੀ।
ਕਿਉਂ, ਕੀ ਹੋਇਆ ਵਾ?
ਨਹੀਂ, ਮੈਂ ਜੀਣਾ ਨਹੀਂ ਚਾਹੁੰਦੀ।
ਚੱਲ ਆਪਾਂ ਟੀਚਰ ਕੋਲ ਚੱਲਦੇ ਹਾਂ, ਉਹਨਾਂ ਨੂੰ ਗੱਲ ਦੱਸਦੇ ਹਾਂ ਸਾਰੀ। Ma'am, may come in? Ma'am, ਇਹ ਸੁਸਾਈਡ ਕਰਨ ਲੱਗੀ ਸੀ, ਇਹਨੂੰ ਪੁੱਛੋ ਜੀ ਕੀ ਹੋਇਆ।
ਬੈਠ ਗਗਨ, ਤੈਨੂੰ ਕੀ ਹੋਇਆ?
ਮੈਮ, ਮੈਂ ਤੁਹਾਨੂੰ ਨਹੀਂ ਦੱਸ ਸਕਦੀ ਮੇਰੇ ਨਾਲ ਕੀ ਹੋਇਆ।
ਪਹਿਲਾਂ ਤੂੰ ਚੁੱਪ ਕਰ, ਮੇਰੇ ਕੋਲ ਪੂਰੀ ਗੱਲ ਦੱਸ, ਤੇਰੇ ਨਾਲ ਕੀ ਹੋਇਆ?
ਮੈਮ, ਕਿਸੇ ਨੇ ਮੇਰੀ ਸੋਸ਼ਲ ਮੀਡੀਆ ਤੇ ਗਲਤ ਵੀਡੀਓਜ਼ ਅਪਲੋਡ ਕਰਤੀਆਂ।
ਸੋਸ਼ਲ ਮੀਡੀਆ ਤੇ? ਤੂੰ ਤਾਂ ਐਵੇਂ ਦਾ ਬੱਚਾ ਹੈ ਨਹੀਂ, ਫਿਰ ਤੇਰੇ ਨਾਲ ਐਵੇਂ ਕਿਉਂ ਹੋਇਆ?
ਮੈਮ, ਪਤਾ ਨਹੀਂ ਕਿਸ ਦਾ ਕੰਮ ਹੈ।
ਮੈਨੂੰ ਲੱਗਦਾ ਕਿ ਤੇਰੇ ਨਾਲ cyber crime ਹੋਇਆ ਹੈ।
Cyber crime? Ma'am, ਉਹ ਕੀ ਹੁੰਦਾ ਹੈ?
ਇਹ ਇੱਕ ਆਨਲਾਈਨ ਅਪਰਾਧ ਹੈ ਜੋ ਹਰ ਕਿਸੇ ਨਾਲ ਹੋ ਸਕਦਾ ਹੈ। ਮੇਰੀ ਇੱਕ ਦੋਸਤ ਹੈ, ਉਹ ਸਾਈਬਰ ਸੈੱਲ ਦੇ ਵਿੱਚ ਕੰਮ ਕਰਦੀ ਹੈ। ਮੈਂ ਉਹਨੂੰ ਫੋਨ ਲਾ ਕੇ ਪੁੱਛਦੀ ਹਾਂ ਕਿ ਕੀ ਗੱਲ ਹੈ ਪੂਰੀ, ਫਿਰ ਉਹ ਤੈਨੂੰ ਦੱਸਣਗੇ। ਹੈਲੋ ਮੈਮ, ਮੇਰੇ ਸਟੂਡੈਂਟ ਹੈ ਜੋ ਮੇਰੀ ਕਲਾਸ ਦਾ ਬੱਚਾ ਹੈ, ਉਹਦੇ ਨਾਲ ਨਾ I think ਮੈਨੂੰ ਲੱਗਦਾ cyber crime ਹੋਇਆ ਹੈ ਅਤੇ ਤੁਸੀਂ ਦੱਸ ਸਕਦੇ ਹੋ ਡਿਟੇਲਸ ਕੱਢ ਕੇ ਕੀ?
ਹਾਂਜੀ, ਤੁਸੀਂ ਮੈਨੂੰ ਉਸਦੀ ਆਈਡੀ ਸੈਂਡ ਕਰ ਦਿਓ।
ਹਾਂਜੀ, ਮੈਂ ਕਰਦੀ ਹਾਂ। ਹੈਲੋ ਮੈਮ, ਮੈਂ ਤੁਹਾਨੂੰ ਆਈਡੀ ਸੈਂਡ ਕਰਤੀ ਆ, ਤੁਸੀਂ ਦੇਖ ਲਓ।
ਓਕੇ, ਕੱਲ੍ਹ ਮੈਂ ਮਿਲਦੀ ਹਾਂ ਤੁਹਾਨੂੰ ਬਾਅਦ।
ਗਗਨ, ਤੂੰ ਟੈਨਸ਼ਨ ਨਾ ਲੈ, ਮੈਮ ਕੱਲ੍ਹ ਆਉਣਗੇ 12 ਵਜੇ। ਤੂੰ ਹੁਣ ਬਿਲਕੁਲ ਟੈਨਸ਼ਨ ਨਹੀਂ ਲੈਣੀ, ਤੂੰ ਇਹਦਾ ਧਿਆਨ ਰੱਖਣਾ ਹੈ।
ਹਾਂਜੀ, ਕੱਲ੍ਹ ਤੁਸੀਂ ਮੈਨੂੰ ਉਸਦੀ ਆਈਡੀ ਸੈਂਡ ਕਰੀ ਸੀ ਅਤੇ ਮੈਨੂੰ ਪਤਾ ਲੱਗ ਗਿਆ ਹੈ ਕਿ ਉਹਦੇ ਨਾਲ cyber crime ਹੋਇਆ ਹੈ। ਇਹ ਤੁਹਾਡੇ ਸਕੂਲ ਦੇ ਬੱਚਿਆਂ ਨੇ ਹੀ ਕੀਤਾ ਹੈ, ਜੋ ਕਿ ਕੱਲ੍ਹ 7 ਵਜੇ ਆਈਡੀ ਬਣੀ ਸੀ। ਉਹ ਜੈਸਮੀਨ ਦੇ ਨਾਮ ਤੋਂ ਆਈਡੀ ਬਣੀ ਹੈ।
ਜੈਸਮੀਨ? ਜੈਸਮੀਨ ਤਾਂ ਮੇਰੀ ਸਟੂਡੈਂਟ ਹੈ।
ਹਾਂਜੀ, ਉਸਦੇ ਨੇਮ ਤੋਂ ਹੀ ਆਈਡੀ ਬਣੀ ਹੈ।
ਜੈਸਮੀਨ ਨੂੰ ਬੁਲਾਇਆ ਜਾਵੇ।
ਜੈਸਮੀਨ ਔਰ ਅਵਨੀਤ, ਤੁਹਾਨੂੰ ਮੈਮ ਨੇ ਬੁਲਾਇਆ ਹੈ।
ਹਾਂਜੀ, ਕੱਲ੍ਹ ਤੁਸੀਂ ਗਗਨ ਦੇ ਨਾਲ ਕੀ ਹਰਕਤ ਕੀਤੀ ਹੈ ਸਕੂਲ ਦੇ ਵਿੱਚ?
ਮੈਮ, ਅਸੀਂ ਕੋਈ ਹਰਕਤ ਨਹੀਂ ਕੀਤੀ ਜੀ।
ਤੁਸੀਂ ਕੀ ਕੀਤਾ, ਸੱਚ ਸੱਚ ਦੱਸ ਦਿਓ। ਮੈਂ ਤੁਹਾਡੇ ਪੇਰੈਂਟਸ ਨੂੰ ਬੁਲਾਵਾਂ?
ਨਹੀਂ ਮੈਮ।
ਇੱਕ ਬੱਚੇ ਦੀ ਜਾਨ ਜਾ ਸਕਦੀ ਹੈ ਇਹ ਛੋਟੀ ਜਿਹੀ ਹਰਕਤ ਦੇ ਨਾਲ। ਤੁਹਾਨੂੰ ਪਤਾ ਵੀ ਹੈ ਉਹ ਸੁਸਾਈਡ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਕੱਲ੍ਹ। ਮੈਂ ਤੁਹਾਡੇ ਪੇਰੈਂਟਸ ਨੂੰ ਬੁਲਾਉਂਦੀ ਹਾਂ। ਅੱਗੇ ਤੋਂ ਐਵੇਂ ਦੀ ਗਲਤੀ ਕਦੇ ਨਾ ਹੋਵੇ ਕਿ ਕਿਸੇ ਬੱਚੇ ਦੀ ਜਾਨ ਜਾ ਸਕੇ। ਚਲੋ।
ਜਿਵੇਂ ਕਿ ਤੁਸੀਂ ਇਸ ਨਾਟਕ ਵਿੱਚ ਦੇਖਿਆ ਕਿ ਕਿਵੇਂ ਇੱਕ ਬੱਚੇ ਨਾਲ ਸਾਈਬਰ ਕ੍ਰਾਈਮ ਹੋਇਆ ਹੈ, ਇਹ ਤੁਹਾਡੇ ਨਾਲ ਵੀ ਹੋ ਸਕਦਾ ਹੈ। ਹੁਣ ਤੁਹਾਡੇ ਸਭ ਦੇ ਮਨ ਵਿੱਚ ਇਹ ਵਿਚਾਰ ਹੋਵੇਗਾ ਕਿ ਸਾਈਬਰ ਕ੍ਰਾਈਮ ਕੀ ਹੁੰਦਾ ਹੈ। ਸਾਈਬਰ ਕ੍ਰਾਈਮ ਇੱਕ ਆਨਲਾਈਨ ਅਪਰਾਧ ਹੈ ਜੋ ਹਰ ਕਿਸੇ ਨਾਲ ਹੋ ਸਕਦਾ ਹੈ। ਇਸ ਦੇ ਕਾਰਨ ਇਸ ਦੇ ਲਈ ਬਚਣ ਦੇ ਲਈ ਸਾਡੀ ਸਰਕਾਰ ਨੇ ਕੁਝ ਯੋਜਨਾਵਾਂ ਬਣਾਈਆਂ ਹਨ, ਜਿਵੇਂ ਕਿ ਤੁਸੀਂ 1930 ਨੰਬਰ 'ਤੇ ਕਾਲ ਕਰ ਸਕਦੇ ਹੋ। ਆਈ ਰਿਪੀਟ, 1930 ਨੰਬਰ 'ਤੇ ਕਾਲ ਕਰ ਸਕਦੇ ਹੋ ਅਤੇ ਉਹਨਾਂ ਨੇ ਕੁਝ ਸਾਈਬਰ ਸੈੱਲ ਵੀ ਕੱਢੇ ਹਨ। ਇਸ ਦੀਆਂ ਕੁਝ ਉਦਾਹਰਨਾਂ ਵੀ ਹਨ ਅਤੇ ਇਸ ਤੋਂ ਬਚਣ ਦੇ ਤਰੀਕੇ ਵੀ।
ਸਾਈਬਰ ਸੁਰੱਖਿਆ ਦੇ ਨਿਯਮ: ਕਿਸੇ ਅਣਜਾਣ ਵਿਅਕਤੀ ਤੋਂ ਪ੍ਰਾਪਤ ਕਿਸੇ ਵੀ ਲਿੰਕ ਜਾਂ QR code ਦੀ ਵਰਤੋਂ ਨਾ ਕਰੋ। ਕਿਸੇ ਨਾਲ ਆਪਣੇ ਪਾਸਵਰਡ ਅਤੇ OTP share ਨਾ ਕਰੋ। ਆਪਣੇ ਹਰ ਸੋਸ਼ਲ ਮੀਡੀਆ ਅਕਾਊਂਟ ਦੀ TFC ਦੀ ਵਰਤੋਂ ਕਰੋ। ਕਿਸੇ ਨਾਲ ਵੀ ਆਪਣੀ ਵਿੱਤੀ ਜਾਣਕਾਰੀ ਸ਼ੇਅਰ ਨਾ ਕਰੋ। ਕਿਸੇ ਨਿਯਮ ਦੇ ਸਾਈਬਰ ਹਮਲੇ ਦੀ ਰਿਪੋਰਟ ਸਾਈਬਰ ਸੈੱਲ ਨੰਬਰ 1093 ਦੀ ਵਰਤੋਂ ਕਰੋ। I repeat, cell number 1930, repeat.
Thank you.